ਬਹੁਤ ਹੀ ਸਤਿਕਾਰਯੋਗ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਮੈਂ ਸਿੱਖ ਇਤਿਹਾਸ ਦੇ ਵਿੱਚੋਂ ਕੁਝ ਕਵਿਤਾਵਾਂ ਆਪ ਜੀ ਦੇ ਸਾਹਮਣੇ ਪੇਸ਼ ਕਰਨ ਲੱਗਿਆ। ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ ਦਾ ਬਖਸ਼ਿਆ ਹੋਇਆ ਨਾਅਰਾ ਕਰੀਏ ਬੁਲੰਦ। ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਤੇ ਮਰਹੱਟੇ ਕੌਮ ਲੜਾਈ ਦੇ ਵਾਸਤੇ ਬਹੁਤ ਕਾਮਯਾਬ ਕੌਮਾਂ ਹੋਈਆਂ ਨੇ ਤੇ ਅਬਦਾਲੀ ਨੇ ਮਰਹੱਟੇ ਕੌਮ ਨੂੰ ਹਰਾ ਲਿਆ ਸੀ ਤੇ ਸਿੰਘ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਅਬਦਾਲੀ ਤੋਂ ਨਹੀਂ ਹਰੇ। ਅਬਦਾਲੀ ਨੇ ਆਪਦੀ ਕਲਮ ਦੇ ਨਾਲ ਲਿਖਿਆ ਬਈ ਸਿੰਘ ਹੈ ਜੋ ਇੱਕ ਲੋਹੇ ਦਾ ਕਿਲ੍ਹਾ, ਇਹਨਾਂ ਨੂੰ ਕੋਈ ਤੋੜ ਨਹੀਂ ਸਕਦਾ। ਅਬਦਾਲੀ ਨੂੰ ਪਤਾ ਲੱਗਿਆ ਕੁੱਪ ਰਹੀੜੇ ਦੇ ਅੰਦਰ ਸਿੰਘ ਪਰਿਵਾਰਾਂ ਸਮੇਤ, ਕਾਫਲੇ ਸਮੇਤ ਵਿਚਰ ਰਹੇ ਨੇ। ਕੁੱਪ ਰਹੀੜੇ ਦੇ ਲਾਗੇ ਸਾਗੇ ਦੇ ਸੂਬੇਦਾਰਾਂ ਨੂੰ ਤਕੀਦ ਕਰੀ ਹੈ ਬਈ ਸਿੰਘਾਂ ਨੂੰ ਉਲਝਾ ਕੇ ਰੱਖੋ ਤੇ ਮੈਂ ਪਹੁੰਚਦਾ ਫੌਜਾਂ ਲੈ ਕੇ। ਅਬਦਾਲੀ ਨੇ ਰਾਤੋਂ ਰਾਤ ਲਾਹੌਰ ਤੋਂ ਚੱਲ ਕੇ ਕੁੱਪ ਰਹੀੜੇ ਦਾ ਮੈਦਾਨ ਮੱਲਿਆ ਤੇ ਆਪਣੇ ਫੌਜਾਂ ਨੂੰ ਵੰਗਾਰਦਾ। ਉੱਧਰੋਂ ਸਿੰਘ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇ ਤੇ ਨਾਲ ਅਬਦਾਲੀ ਦਾ ਡਟ ਕੇ ਟਾਕਰਾ ਕਰ ਰਹੇ ਨੇ। ਝੋਕ ਛੰਦ ਦੇ ਵਿੱਚ ਕਿਉਂ ਬੇਨਤੀ ਕੀਤੀ ਜਾ ਰਹੀ ਹੈ ਜੀ, ਸੁਣੀਏ। ਚੱਲ ਕੇ ਲਾਹੌਰੋਂ ਅਬਦਾਲੀ ਰਾਤ ਦਾ ਮੁਕਾ ਕੇ ਪੰਧ, ਦਿਨ ਚੜ੍ਹਦੇ ਨੂੰ ਬਿਗਲ ਜੰਗ ਦੇ ਵਜਾ ਦਿੱਤੇ। ਬਚ ਕੇ ਨਾ ਜਾਵੇ ਜਿਉਂਦਾ ਆ ਗਿਆ ਜੋ ਤੁਹਾਡੇ ਅੱਗੇ, ਫੌਜਾਂ ਤਾਈਂ ਹੁਕਮ ਉਹਨੇ ਕਰੜੇ ਸੁਣਾ ਦਿੱਤੇ। ਕਰਿਆ ਤਰਸ ਨਹੀਂ ਬਜ਼ੁਰਗ ਤੇ ਔਰਤਾਂ ਤੇ, ਦੁੱਧ ਪੀਂਦੇ ਬੱਚੇ ਘਾਟ ਤਲਵਾਰ ਦੀ ਲੰਘਾ ਦਿੱਤੇ। ਲੱਗਦਾ ਸੀ ਜ਼ੋਰ ਜਿਹੜਾ ਲਾ ਦਿੱਤਾ ਸਾਧੂ ਸਿੰਘਾਂ, ਅੱਗੋਂ ਖਾਲਸੇ ਨੇ ਚਣੇ ਫਿਰ ਲੋਹੇ ਦੇ ਚਬਾ ਦਿੱਤੇ।
ਇਕੱਠੇ ਹੋਏ ਸਿੰਘ ਜਦ ਸੁਣਿਆ ਫੌਜ ਵੰਗਾਰੀ ਐ, ਲੈ ਕੇ ਤੇ ਫੌਜ ਆਪਣੀ ਕਰਤੀ ਤਿਆਰੀ ਐ। ਕੋਪਰ ਹੀੜੇ ਪਹੁੰਚਾ ਲਸ਼ਕਰ ਲੈ ਭਾਰੀ ਐ, ਟੁੱਟ ਕੇ ਤੇ ਪੈ ਜੋ ਸਾਰੇ, ਕਹਿੰਦਾ ਏ ਉਹ ਦਾਅਵੇ ਨਾ। ਆਖਦਾ ਫੌਜਾਂ ਤਾਈਂ ਜਿਉਂਦਾ ਕੋਈ ਜਾਵੇ ਨਾ, ਆਖਦਾ ਫੌਜਾਂ ਤਾਈਂ। ਹੋ ਪੈ ਗਿਆ ਜਦ ਘੇਰਾ ਵੇਖਿਆ ਸਿੰਘਾਂ ਸਰਦਾਰਾਂ ਨੇ, ਸਿੰਘਾਂ ਨੇ ਮਿਆਨਾਂ ਵਿੱਚੋਂ ਧੂਹੀਆਂ ਤਲਵਾਰਾਂ ਨੇ। ਪਹਿਲਾਂ ਹੀ ਨਾਲ ਅਬਦਾਲੀ ਖਾਂਦੇ ਸਿੰਘ ਖਾਰਾਂ ਨੇ, ਕਰਨ ਲਈ ਰਾਖੀ ਜੁਟ ਪਏ ਸਿੰਘ ਪਰਿਵਾਰਾਂ ਦੀ। ਅਬਦਾਲੀ ਨਾਲ ਤੇਗ ਖੜਕ ਪਈ ਸਿੰਘਾਂ ਸਰਦਾਰਾਂ ਦੀ, ਅਬਦਾਲੀ ਨਾਲ ਚੰਡੀ ਖੜਕੇ। ਹੋ ਕਹਿੰਦਾ ਏ ਅਬਦਾਲੀ ਪਾ ਲਓ ਸਿੰਘਾਂ ਨੂੰ ਘੇਰਾ ਬਈ, ਇੱਕੋ ਦਮ ਕਰ ਦਿਓ ਹੱਲਾ, ਤਕੜੋ ਕਰ ਸੇ ਜੇਰਾ ਬਈ। ਇੱਕੋ ਦਮ ਕਰ ਦਿਓ ਹੱਲਾ, ਤਕੜਾ ਕਰ ਜੇਰਾ ਬਈ। ਹੁਣ ਤਾਂ ਕਹੇ ਹੋ ਕੇ ਰਹਿਣਾ ਡਾਂਗ ਤੇ ਡੇਰਾ ਬਈ। ਸਿੰਘਾਂ ਨਾਲ ਲੜ ਕੇ ਮਰਦਾ ਦੋਜ਼ਖ ਵਿੱਚ ਜਾਵੇ ਨਾ, ਆਖਦਾ ਫੌਜਾਂ ਤਾਈਂ ਜਿਉਂਦਾ ਸਿੰਘ ਜਾਵੇ ਨਾ, ਆਖਦਾ ਫੌਜਾਂ ਤਾਈਂ। ਹੋ ਜੱਸਾ ਸਿੰਘ ਰਾਮਗੜ੍ਹੀਆ, ਹਰੀ ਸਿੰਘ ਭੰਗੂ ਐ, ਆਖਦੇ ਪੁੱਟਣੇ ਅਬਦਾਲੀ ਦੇ ਆਪਾਂ ਨੇ ਤੰਬੂ ਐ। ਚੜ੍ਹਤ ਸਿੰਘ ਸੁਗਰ ਚੱਕੀਆ ਜੰਗ ਦੇ ਢੰਗੂ ਐ, ਲਹਿਣਾ ਸਿੰਘ ਗੁੱਜਰ ਸਿੰਘ ਜੋੜੀ ਐ ਯਾਰਾਂ ਦੀ। ਅਬਦਾਲੀ ਨਾਲ ਤੇਗ ਖੜਕ ਪਈ ਸਿੰਘਾਂ ਸਰਦਾਰਾਂ ਦੀ, ਅਬਦਾਲੀ ਨਾਲ ਚੰਡੀ ਖੜਕੀ। ਅਬਦਾਲੀ ਤਾਂ ਫੌਜ ਦੇ ਤਾਈਂ ਏਦਾਂ ਵੰਗਾਰੇ ਪਈ। ਅੱਲਾ ਦੇ ਪੁੱਤਰੋ ਤਕੜੇ ਹੋ ਜੋ ਹੁਣ ਸਾਰੇ ਬਈ, ਕਰਦੇ ਓ ਸਿੱਧੇ ਸਿੰਘਾਂ ਨੂੰ ਫਿਰਦੇ ਹੰਕਾਰੇ ਬਈ। ਦੱਬ ਲੋ ਅੱਜ ਕੱਲਾ ਕੱਲਾ, ਬਚ ਕੇ ਸਿੰਘ ਜਾਵੇ ਨਾ, ਆਖਦਾ ਫੌਜਾਂ ਤਾਈਂ ਜਿਉਂਦਾ ਸਿੱਖ ਜਾਵੇ ਨਾ, ਆਖਦਾ ਫੌਜਾਂ ਤਾਈਂ। ਹੋ ਸਿੰਘਾ ਖਿਲਾੜੀ ਪੂਰੇ ਤੇਗਾਂ ਪਏ ਵਾਹੁੰਦੇ ਆ, ਓ ਸਿੰਘਾ ਖਿਲਾੜੀ ਪੂਰੇ ਤੇਗਾਂ ਪਏ ਵਾਹੁੰਦੇ ਆ। ਜਿਹੜਾ ਵੀ ਆਉਂਦਾ ਅੱਗੇ ਫੜ ਝਟਕਾਉਂਦੇ ਆ, ਵੈਰੀ ਨਾ ਜਾਵੇ ਜਿਉਂਦਾ ਤਾਣ ਪਏ ਲਾਉਂਦੇ ਆ। ਕਰਦੇ ਆ ਰਾਖੀ ਨਾਲੇ ਆਪ ਪਰਿਵਾਰਾਂ ਦੀ, ਅਬਦਾਲੀ ਨਾਲ ਤੇਗ ਖੜਕ ਪਈ ਸਿੰਘਾਂ ਸਰਦਾਰਾਂ ਦੀ, ਅਬਦਾਲੀ ਨਾਲ ਚੰਡੀ ਖੜਕੇ।
ਉਹ ਵੇਖੇ ਅਬਦਾਲੀ ਖੜ੍ਹਾ ਸਿੰਘਾਂ ਦੇ ਜੌਹਰਾਂ ਨੂੰ, ਦੇਵੇ ਨਾਲੇ ਹੱਲਾ ਸ਼ੇਰੀ ਆਪਣੇ ਸੌਰਾਂ ਨੂੰ। ਫੜ ਕੇ ਤੇ ਚੱਬ ਲਓ ਕੱਚੇ ਸਿੰਘਾਂ ਜਨੌਰਾਂ ਨੂੰ, ਭੰਨ ਦਿਓ ਬੂਥ ਸਿੰਘਾਂ ਦੇ, ਮੁੜ ਕੇ ਦਿਖਾਵੇ ਨਾ। ਆਖਦਾ ਫੌਜਾਂ ਤਾਈਂ ਜਿਉਂਦਾ ਕੋਈ ਜਾਵੇ ਨਾ, ਆਖਦਾ ਫੌਜਾਂ ਤਾਈਂ। ਹੋ ਬਾਬਾ ਬਖਸ਼ੀਸ਼ ਸਿੰਘ ਜੀ ਕਰੇ ਹੱਥ ਪੂਰੇ ਪਿਆ, ਵੱਢਦਾ ਹੈ ਵੈਰੀ ਤਾਈਂ ਜਿਹੜਾ ਕਾਂਗੂਰੇ ਪਿਆ, ਅੜ ਜਾਂਦਾ ਮੂਹਰੇ ਜਿਹੜਾ ਖਾਂਦਾ ਉਹ ਹੂਰੇ ਪਿਆ। ਹੁੰਦੀ ਹੈ ਪਰਖ ਜੰਗ ਵਿੱਚ ਯੋਧੇ ਬਲਕਾਰਾਂ ਦੀ, ਅਬਦਾਲੀ ਨਾਲ ਤੇਗ ਖੜਕ ਪਈ ਸਿੰਘਾਂ ਸਰਦਾਰਾਂ ਦੀ। ਅਬਦਾਲੀ ਨਾਲ ਝੰਡੀ ਖੜਕੇ, ਉਹ ਦਿੰਦਾ ਹੈ ਹੱਲਾ ਸ਼ੇਰੀ ਕਾਬਲੀ ਖਾਨਾਂ ਨੂੰ। ਅੱਲਾ ਦੇ ਪੁੱਤਰੋ ਸਾਵਾ ਕਹਿੰਦਾ ਜਵਾਨਾਂ ਨੂੰ, ਖਾਤਰ ਇਸਲਾਮ ਦੀ ਲਾ ਦਿਓ ਪਿਆਰੀਆਂ ਜਾਨਾਂ ਨੂੰ। ਬੁਜ਼ਦਿਲੀ ਬੰਦੇ ਦੀਆਂ ਵਾਰਾਂ ਕੋਈ ਗਾਵੇ ਨਾ, ਆਖਦਾ ਫੌਜਾਂ ਤਾਈਂ ਜਿਉਂਦਾ ਕੋਈ ਜਾਵੇ ਨਾ, ਆਖਦਾ ਫੌਜਾਂ ਤਾਈਂ। ਇੱਧਰ ਵੀ ਸਿੰਘ ਹੈ ਪੂਰੇ, ਇੱਧਰ ਵੀ ਸਿੰਘ ਸੂਰਮੇ, ਫੜ ਕੇ ਦਲੇਰੀ ਨੂੰ, ਵਾਹ ਕੇ ਤੇ ਤੇਗ ਜ਼ੋਰ ਨਾਲ ਲਿਆਤਾ ਹਨੇਰੀ ਨੂੰ। ਲਾ ਕੇ ਤੇ ਤਾਣ ਸਾਧੂ ਸਿਆਂ ਵੱਢਣ ਪਏ ਵੈਰੀ ਨੂੰ। ਲੰਘਦੀ ਐ ਪਾਰ ਤੇਗ ਵੱਜੀ ਇੱਕ ਵਾਰਾਂ ਦੀ, ਅਬਦਾਲੀ ਨਾਲ ਤੇਗ ਖੜਕ ਪਈ ਸਿੰਘਾਂ ਸਰਦਾਰਾਂ ਦੀ, ਅਬਦਾਲੀ ਨਾਲ ਝੰਡੀ ਖੜਕੇ। ਵੀਰ ਜੀ, ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹਾਂ। ਇਸ ਤੋਂ ਅਗਲੀ ਕਵਿਤਾ ਜੰਗ ਦੀ ਫੇਰ ਸੁਣਾਵਾਂਗੇ ਅਗਲੇ ਐਪੀਸੋਡ ਦੇ ਵਿੱਚ। ਇੰਨਾ ਕੁਝ ਕਹਿੰਦਾ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।